ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਜਿਹੜਾ ਕੱਪੜਾ ਨਾ ਆਪਣੇ ਹੱਥਾਂ 'ਚੋਂ ਫਿਸਲਦਾ, ਨਾ ਤਾਂ ਆਪਾਂ ਉਹਦੀ ਕਟਿੰਗ ਤੇ ਸਟਿਚਿੰਗ ਪੱਖੇ ਨਾਲ ਵੀ ਨਹੀਂ ਕਰ ਸਕਦੇ, ਇੰਨਾ ਇਹ ਕੱਪੜਾ ਆਪਣਾ ਹੱਥਾਂ 'ਚੋਂ ਫਿਸਲਦਾ ਗਾ। ਇਹਦੀ ਆਪਾਂ ਤੁਹਾਨੂੰ ਅੱਜ ਕਟਿੰਗ ਦੱਸਾਂਗੇ ਵੀ ਆਪਾਂ ਕਿੱਦਾਂ ਕਟਿੰਗ ਕਰਨੀ ਹੈਗੀ, ਵੀ ਆਪਣੇ ਕੱਪੜੇ ਤੇ ਮਾਰਕਿੰਗ ਵੀ ਸਹੀ ਹੋ ਸਕੇ ਤੇ ਆਪਾਂ ਨੂੰ ਕੋਈ ਪ੍ਰੋਬਲਮ ਵੀ ਨਾ ਆਵੇ। ਦੇਖੋ ਨਾ, ਇਹਨਾਂ ਦਾ ਘੇਰਾ ਘੱਟ ਹੈਗਾ, ਇਹਨਾਂ ਦਾ ਘੇਰਾ ਹੈਗਾ ਦੇਖੋ ਜੀ, ਇਹ ਅਠਾਰਾਂ ਬ੍ਰੈਸਟ ਦੀਆਂ ਕਾਟਾਂ ਨੇ, ਸਾਢੇ ਸਤਾਰਾਂ ਬ੍ਰੈਸਟ ਦੀਆਂ, ਇੰਨੇ ਹੀ ਇਹਨਾਂ ਦਾ ਦੇਖੋ ਜੀ ਘੇਰਾ ਹੈਗਾ, ਸਤਾਰਾਂ ਇੰਚ ਇਹਨਾਂ ਦਾ ਘੇਰਾ। ਦੇਖੋ ਇਹ ਕੱਪੜੇ 'ਚ ਬਿਲਕੁਲ ਵੀ ਕਾਣ ਨਹੀਂ ਹੈਗਾ। ਇਹਨੂੰ ਆਪਾਂ ਨਾ ਜਿੱਧਰ ਵੀ ਲੈ ਕੇ ਜਾਂਦੇ ਆ, ਇਹ ਉਧਰ ਨੂੰ ਹੀ ਟੇਢਾ ਮੇਢਾ ਹੋਈ ਜਾਂਦਾ ਕੱਪੜਾ। ਦੇਖੋ ਲਓ, ਇਧਰੋਂ ਫੜੂੰਗੀ ਮੈਂ, ਦੇਖੋ ਲਓ ਇੱਧਰ ਨੂੰ ਹੋ ਜਾਂਦਾ ਹੈਗਾ। ਹੁਣ ਆਪਾਂ ਨੇ ਇਹਨੂੰ ਸਹੀ ਕਰਕੇ ਰੱਖਣਾ ਪਹਿਲਾਂ ਤਾਂ। ਨਾ ਲਓ ਜੀ, ਆ ਦੇਖੋ ਜੀ ਨਾ, ਇੱਥੇ ਆਪਾਂ ਸਕੇਲ ਰੱਖ ਲਿਆ ਤਾਂ ਕਿ ਜਿਹੜਾ ਆਪਣਾ ਕੱਪੜਾ ਨਾ ਇਹ ਤਿਲਕੇ ਨਾ। ਹੁਣ ਦੇਖੋ ਇਹ ਸੂਟ ਬਣਾਉਣਾ ਗਾ ਆਪਾਂ ਫਰਸੀ ਸਲਵਾਰ ਦੇ ਨਾਲ। ਫਰਸੀ ਸਲਵਾਰ ਦੇ ਨਾਲ ਜਿਹੜੀ ਕੁੜਤੀ ਹੈਗੀ ਇਹ ਥੋੜੀ ਜਿਹੀ ਸੌਟੀ ਵਧੀਆ ਲੱਗਦੀ ਹੈਗੀ। ਦੇਖੋ ਇਹਦੀ ਆਪਾਂ ਨਾ ਲੈਂਥ ਕੁੜਤੀ ਦੀ ਪੈਂਤੀ ਇੰਚ ਤਿਆਰ ਰੱਖਣੀ ਹੈਗੀ, ਪੈਂਤੀ ਇੰਚ ਰੱਖਣੀ ਆ ਆਪਾਂ ਤਿਆਰ। ਆਪਾਂ ਚਾਰ ਇੰਚ ਲੈਣਾ ਐਕਸਟਰਾ, ਠੀਕ ਆ ਜੀ। ਚਾਰ ਇੰਚ ਐਕਸਟਰਾ ਕਰ ਲੈ ਕਰਕੇ ਆਪਾਂ ਨਾ ਇੱਕ ਇੰਚ ਹੋਰ ਲੈਣਾ ਗਾ। ਆਪਾਂ ਚਾਲੀ ਇੰਚ ਤੇ ਕਟਿੰਗ ਕੀਤੀ ਹੈਗੀ। ਆਪਾਂ ਚਾਲੀ ਇੰਚ ਤੇ ਕਟਿੰਗ ਤਾਂ ਕੀਤੀ ਹੈਗੀ ਕਿਉਂਕਿ ਨਾ ਆਪਣਾ ਕੱਪੜਾ ਜਦੋਂ ਮਤਲਬ ਕਿ ਇਹ ਤਿਲਕਦਾ ਗਾ, ਜੇ ਕੋਈ ਵਾਧ ਘਾਟ ਮਗਰੋਂ ਤਰਪਾਈ 'ਚ ਵੀ ਹੁੰਦੀ ਆ, ਉਹ ਵੀ ਆਪਾਂ ਕੱਢ ਸਕਦੇ ਆਂਗੇ। ਆ ਲਓ ਜੀ, ਆ ਲਓ ਜੀ, ਇਹਨੂੰ ਆਪਾਂ ਦੇਖੋ ਸਕੇਲ ਆਪਣਾ ਉਧਰ ਰੱਖਿਆ ਹੋਇਆ, ਇਸ ਤਰ੍ਹਾਂ ਆਪਾਂ ਇਹਦੀ ਲਾਈਨ ਬਣਾ ਲੈਣੀ ਆ। ਆ ਲਓ ਜੀ, ਦੇਖੋ ਘੇਰਾ ਹੈਗਾ ਆਪਣਾ ਸਾਢੇ ਸਤਾਰਾਂ ਇੰਚ ਤਿਆਰ, ਇਹ ਹੈਗਾ ਤੇਈ ਇੰਚ, ਸਾਢੇ ਸਤਾਰਾਂ ਇੰਚ ਘੇਰਾ ਤਿਆਰ ਆ। ਇੱਕ ਇੰਚ ਆਪਣਾ ਕੱਪੜਾ ਐਕਸਟਰਾ, ਉਹਦੀ ਕਰ ਲੈਣੀ ਆ ਆਪਾਂ ਕਟਿੰਗ। ਕਟਿੰਗ ਆਪਾਂ ਇਧਰੋਂ ਜਿੱਧਰ ਆਪਣਾ ਕੱਪੜਾ ਜੁਆਇੰਟ ਆਪਾਂ ਇਧਰੋਂ ਕਰਾਂਗੇ। ਹੁਣ ਆਪਾਂ ਤੁਹਾਨੂੰ ਕਟਿੰਗ ਕਰਨ ਤੋਂ ਬਾਅਦ ਦਿਖਾਉਣੇ ਆਗੇ। ਦੇਖੋ ਜੀ, ਹੁਣ ਆਪਾਂ ਕਰਨੀ ਆ ਲਾਈਨਿੰਗ ਦੀ ਕਟਿੰਗ। ਲਾਈਨਿੰਗ ਦੇਖੋ ਆਪਾਂ ਹਰ ਇੱਕ ਸੂਟ 'ਚ ਕਿੱਦਾਂ ਦਾ ਵੀ ਸੂਟ ਹੋਵੇ ਇਦਾਂ ਹੀ ਕਟਿੰਗ ਕਰਦੇ ਆ। ਦੇਖੋ ਦੋ ਪੱਲੇ ਆਪਾਂ ਇਦਾਂ ਵਿਛਾ ਲਏ। ਵਿਛਾਉਣ ਤੋਂ ਬਾਅਦ ਚਾਹੇ ਤਾਂ ਜਿੰਨਾ ਤੁਸੀਂ ਕਮੀਜ਼ ਦਾ ਘੇਰਾ ਕੱਟਿਆ, ਆਪਾਂ ਬਾਈ ਇੰਚ ਘੇਰਾ ਤਿਆਰ ਕੀਤਾਗਾ, ਬਾਈ ਇੰਚ ਦੇ ਅਕੋਰਡਿੰਗ ਜੇ ਸਤਾਰਾਂ ਇੰਚ ਸੀਗਾ ਆਪਣੇ ਸਾਢੇ ਸਤਾਰਾਂ ਇੰਚ ਘੇਰਾ ਤਿਆਰ, ਆਪਾਂ ਬਾਈ ਇੰਚ ਤੇ ਕੀਤੀ ਆ ਕਟਿੰਗ। ਚਾਹੇ ਤਾਂ ਤੁਸੀਂ ਸਾਢੇ ਬਾਈ ਇੰਚ ਤੇ ਇਹ ਐਦਾਂ ਹੀ ਕਟਿੰਗ ਕਰ ਲਓ, ਚਾਹੇ ਤੁਸੀਂ ਦੇਖੋ ਮੈਂ ਨਾਰਮਲ ਸੂਟਾਂ 'ਚ ਕੱਪੜੇ ਜਿਹੜੇ ਕਮੀਜ਼ ਦੇ ਪੱਲੇ ਨੇ ਉਹ ਲਾਈਨਿੰਗ ਦੇ ਉੱਪਰ ਵਿਛਾ ਕੇ ਕਟਿੰਗ ਕਰਦੀ ਆ। ਇਹ ਕੱਪੜਾ ਆਪਣਾ ਥੋੜਾ ਜਿਹਾ ਹੱਥਾਂ 'ਚੋਂ ਫਿਸਲਦਾ, ਆਪਾਂ ਦੇਖੋ ਐਦਾਂ ਹੀ ਕਟਿੰਗ ਕਰ ਲੈਣੀ ਆ ਆਪਾਂ ਅੱਧਾ ਇੰਚ ਜ਼ਿਆਦਾ ਰੱਖ ਕੇ, ਕੋਈ ਜ਼ਿਆਦਾ ਨਹੀਂ ਇਹ ਹੁੰਦਾ ਵੀ ਬਾਹਲਾ ਆਪਾਂ ਕੱਪੜਾ ਐਕਸਟਰਾ ਰੱਖਣਾ। ਲਾਈਨਿੰਗ ਵਾਲੇ ਸੂਟ 'ਚ ਬਿਲਕੁਲ ਵੀ ਕੱਪੜਾ ਐਕਸਟਰਾ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ। ਦੇਖੋ, ਪੈਂਤੀ ਇੰਚ ਆਪਣੀ ਕੁੜਤੀ ਤਿਆਰ ਆ ਗਈ, ਠੀਕ ਹੈ ਜੀ। ਆਪਾਂ ਤੇਤੀ ਇੰਚ ਤੱਕ ਪਾਵਾਂਗੇ ਲਾਈਨਿੰਗ। ਨੀਚੇ ਲਾਈਨਿੰਗ ਆਪਾਂ ਨੂੰ ਦੋ ਇੰਚ ਘੱਟ ਪਾਉਣੀ ਹੁੰਦੀ ਹੈਗੀ। ਤੇਤੀ ਇੰਚ ਦੀ ਲਾਈਨਿੰਗ ਆਪਾਂ ਰੈਡੀ ਰੱਖਣੀ ਹੈ। ਚੌਂਤੀ ਇੰਚ ਤੇ ਕਟਿੰਗ ਕਰਾਂਗੇ। ਫੋਲਡ ਕਰਨ ਤੋਂ ਬਾਅਦ ਜਿਹੜੀ ਆਪਣੀ ਲਾਈਨਿੰਗ ਆ ਉਹ ਤੇਤੀ ਇੰਚ ਰੈਡੀ ਰਹਿ ਜਾਣੀ ਹੈਗੀ। ਆ ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਲਾਈਨਿੰਗ ਦੀ ਵੀ ਆ ਜਿੱਦਾਂ ਬਾਕਸ ਬਣਾ ਲਿਆ, ਐਦਾਂ ਹੀ ਦੇਖੋ ਆਪਾਂ ਲਾਈਨਿੰਗ ਦੀ ਕਟਿੰਗ ਕਰ ਲੈਣੀ ਹੈ। ਦੇਖੋ ਆਹ ਹੋ ਗਈ, ਦੇਖੋ ਆਪਣਾ ਜਿਹੜਾ ਆਪਣਾ ਬਾਕਸ ਰੈਡੀ ਹੋ ਗਿਆ ਨੇ, ਆਪਣੀ ਲਾਈਨਿੰਗ ਦੀ ਕਟਿੰਗ ਹੋ ਗਈ। ਲਾਈਨਿੰਗ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਨਾ ਲਾਈਨਿੰਗ ਨੂੰ ਮਤਲਬ ਕਿ ਇਹਦੇ ਨੀਚੇ ਤੋਂ ਆਹ ਵਾਲੀਆਂ ਲੇੜਾਂ ਲੇੜ ਕੇ ਫੋਲਡ ਕਰਕੇ ਆਪਾਂ ਲਾਈਨਿੰਗ ਨੂੰ ਕਮੀਜ਼ ਦੇ ਉੱਪਰ ਰੱਖ ਕੇ ਨਾ ਵੱਡੇ ਬਖੇ ਦੇ ਨਾਲ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਕੁੜਤੀ ਦੀ ਮਾਰਕਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵੱਡੇ ਬਖੇ ਦੇ ਨਾਲ ਐਦਾਂ ਸਿਲਾਈ ਲਗਾ ਲਈ, ਆਹ ਸਿਲਾਈ ਲਗਾ ਲਈ। ਨਾਰਮਲ ਸੂਟਾਂ 'ਚ ਦੇਖੋ ਪਹਿਲਾਂ ਵੀ ਵੀਡੀਓਜ਼ ਪਾਈਆਂ ਹੋਈਆਂ ਨੇ, ਆਪਾਂ ਐਦਾਂ ਸਿਲਾਈ ਲਾਉਣੇ ਹੁੰਨੇ ਆ ਇਸ ਤਰ੍ਹਾਂ, ਮਤਲਬ ਇੱਕ ਸਿਲਾਈ ਲਾਉਣੇ ਹੁੰਨੇ ਆ ਆਲੇ ਦੁਆਲੇ, ਆਹ ਵਾਲੀ ਸਿਲਾਈ ਨਹੀਂ ਲਾਉਂਦੇ ਹੁੰਦੇ। ਇਹ ਕੱਪੜਾ ਜ਼ਿਆਦਾ ਸਿੰਥੈਟਿਕ ਕਰਕੇ ਹੱਥਾਂ 'ਚੋਂ ਤਿਲਕਣ ਕਰਕੇ ਆਪਾਂ ਇੱਕ ਲਾਈਨਿੰਗ ਸੈਂਟਰ 'ਚ ਲਾਈਨ ਲਾ ਲਈ ਸਿਲਾਈ। ਆ ਦੇਖੋ, ਹੁਣ ਚਾਹੇ ਤੁਸੀਂ ਇਹਨੂੰ ਐਦਾਂ ਕਰ ਲਓ, ਚਾਹੇ ਇਹਨੂੰ ਐਦਾਂ ਕਰ ਲਓ, ਬਿਲਕੁਲ ਵੀ ਆਪਣਾ ਕੱਪੜਾ ਕਿਸੇ ਵੀ ਪਾਸੇ ਹਿੱਲੂਗਾ ਨਹੀਂ। ਹੁਣ ਆਪਾਂ ਤੁਹਾਨੂੰ ਇਹਦੀ ਮਾਰਕਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆਪਾਂ ਐਦਾਂ ਚਾਰ ਤਹਿਆਂ ਦੇ ਵਿੱਚ ਆਪਾਂ ਕੱਪੜਾ ਐਦਾਂ ਰੱਖ ਲਿਆ, ਦੋਵੇਂ ਪੱਲੇ ਨੇ ਆਪਣੇ, ਸਾਰੀਆਂ ਤਹਿਆਂ ਆਪਾਂ ਬਰਾਬਰ ਰੱਖ ਲੈਣੀਆਂ ਨੇ। ਜਿਹੜਾ ਕੋਈ ਆਪਣੇ ਲਾਈਨਿੰਗ ਦਾ ਨਾ ਕੱਪੜਾ ਜ਼ਿਆਦਾ ਲੱਗਦਾ ਆਪਾਂ ਨੂੰ, ਉਹ ਆਪਾਂ ਐਦਾਂ ਕਾਰਨਰਸ ਤੇ ਇਕੱਠਾ ਕਰ ਦੇਣਾ। ਦੇਖੋ ਆਪਣਾ ਜ਼ਿਆਦਾ ਹੈ ਨਹੀਂਗਾ, ਪਰ ਜੇ ਲੱਗਦਾ ਤਾਂ ਆਪਾਂ ਐਦਾਂ ਕਾਰਨਰਸ ਤੇ ਇਕੱਠਾ ਕਰ ਦੇਣਾਗਾ, ਜਾਂ ਫਿਰ ਤੁਸੀਂ ਪ੍ਰੈਸ ਕਰ ਸਕਦੇ ਹੋ। ਪ੍ਰੈਸ ਦੇ ਨਾਲ ਉਹ ਇੱਥੇ ਜਿਹੜਾ ਐਕਸਟਰਾ ਕੱਪੜਾ ਹੋਊਗਾ ਐਦਾਂ ਕਰੀਜ਼ ਬਣ ਜੂਗੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਕਾਟਾ ਪਾ ਕੇ ਦਿਖਾਵਾਂਗੇ। ਕਾਟਾ ਪਾਉਣ ਤੋਂ ਪਹਿਲਾਂ ਤੁਸੀਂ ਆਹ ਸਕੇਲ ਲੈਣਾ, ਇਹਨੂੰ ਨਾ ਇਹ ਐਦਾਂ ਵੀ ਇਹ ਦੋਵੇਂ ਪੱਲੇ ਨਾਲ ਲੱਗ ਜਾਣ, ਕਿਉਂਕਿ ਇਹ ਕੱਪੜਾ ਆਪਣਾ ਜ਼ਿਆਦਾ ਤਿਲਕਦਾ ਨਾ, ਵੀ ਕੋਈ ਫਰਕ ਨਾ ਰਹਿ ਜਾਵੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਰੱਖਣਾ ਤੀਰਾ। ਤੀਰਾ ਰੱਖਣਾ ਆਪਾਂ ਇਹਨਾਂ ਦਾ ਛੇ ਇੰਚ, ਠੀਕ ਹੈ ਜੀ, ਛੇ ਇੰਚ ਰੱਖਣਾ ਆਪਾਂ ਇਹਨਾਂ ਦਾ ਤੀਰਾ। ਤੀਰਾ ਰੱਖਣ ਤੋਂ ਬਾਅਦ ਆਪਾਂ ਮੋਢਾ ਰੱਖਣਾ। ਮੋਢਾ ਦੇਖੋ ਜੀ, ਆਪਾਂ ਹਰ ਇੱਕ ਸਾਈਜ਼ 'ਚ ਬੱਚਿਆਂ ਦੇ ਸਾਈਜ਼ ਨੂੰ ਛੱਡ ਕੇ ਸਾਢੇ ਸੱਤ ਹੀ ਰੱਖਣਾ ਗਾ। ਇਹ ਮੋਢਾ ਜ਼ਿਆਦਾ ਨਹੀਂ ਹੈਗਾ, ਬ੍ਰੈਸਟ ਦਾ ਨਾਪ ਘੱਟ ਹੋਣ ਕਰਕੇ ਮੋਢੇ ਨੇ ਆਪਣੇ ਆਪ ਆਪਣੇ ਨਾਪ ਦੇ ਅਕੋਰਡਿੰਗ ਛੋਟੇ ਹੀ ਰਹਿ ਜਾਣਾ। ਇੱਥੋਂ ਰੱਖਣਾ ਦੇਖੋ ਜੀ ਆਪਾਂ ਸਾਢੇ ਪੰਜ ਇੰਚ, ਇੱਥੋਂ ਆਪਾਂ ਛੇ, ਇੱਥੋਂ ਸਾਢੇ ਪੰਜ ਇੰਚ। ਇਹਦਾ ਆਪਾਂ ਰੈਡੀ ਕਰ ਲੈਣਾ। ਦੇਖੋ ਜੀ ਆਪਾਂ ਇਸ ਤਰ੍ਹਾਂ ਬਾਕਸ।
ਲਓ ਜੀ, ਬਾਕਸ ਰੈਡੀ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਉੱਪਰ ਕਾਟ ਪਾ ਦੇਣੀ ਆ ਅੱਧਾ ਇੰਚ ਦੀ। ਆ ਦੇਖੋ ਜੀ, ਆਪਾਂ ਅੱਧਾ ਇੰਚ ਦੀ ਕਾਟ ਪਾਤੀ। ਲਓ ਜੀ, ਹੁਣ ਆਪਣੀ ਦੇਖੋ ਅੱਧਾ ਇੰਚ ਆਪਾਂ ਇੱਥੇ ਘਟਾਤਾ, ਅੱਧਾ ਇੰਚ ਆਪਾਂ ਇੱਥੇ ਘਟਾਤਾ। ਹੁਣ ਆਪਾਂ ਪਾਵਾਂਗੇ ਮੋਢੇ ਦੀ ਕਾਟ, ਫਰੰਟ ਵਾਲੀ ਇੱਕ ਇੰਚ ਦੀ ਤੇ ਬੈਕ ਵਾਲੀ ਪਾਉਣੀ ਆ ਆਪਾਂ ਦੋ ਇੰਚ ਦੀ। ਦੇਖੋ ਬ੍ਰੈਸਟ ਦਾ ਨਾਪ ਹੈਗਾ ਇਹਨਾਂ ਦਾ ਸਾਢੇ ਸਤਾਰਾਂ ਇੰਚ। ਦੇਖੋ ਜੀ, ਸਾਢੇ ਸਤਾਰਾਂ ਦਾ ਅੱਧ ਹੋ ਗਿਆ ਪੌਣੇ ਅੱਠ ਇੰਚ। ਆਪਾਂ ਪੌਣੇ ਅੱਠ ਇੰਚ ਤੇ ਮਾਰਕ ਕਰ ਲੈਣਾਗਾ, ਠੀਕ ਆ, ਪੌਣੇ ਅੱਠ। ਦੇਖੋ ਇਹ ਸਾਢੇ ਸਤਾਰਾਂ ਦਾ ਹਾਫ ਹੋ ਗਿਆ ਪੌਣੇ ਨੌ ਇੰਚ, ਠੀਕ ਆ ਜੀ। ਆਪਾਂ ਪੌਣੇ ਨੌ ਇੰਚ ਤੇ ਮਾਰਕ ਕਰਨਾ, ਆਪਾਂ ਨੂੰ ਭੁਲੇਖਾ ਪੈ ਗਿਆ ਸੀਗਾ। ਜੇ ਕਈ ਵਾਰੀ ਐਦਾਂ ਭੁਲੇਖਾ ਪੈ ਜਾਵੇ ਮੇਰੇ ਵਾਂਗੂ, ਕੀ ਕਰਨਾ ਜੀ, ਇੰਚੀ ਟੇਪ ਫੋਲਡ ਕਰਕੇ ਦੇਖ ਲਿਆ ਕਰੋ ਵੀ ਸਾਢੇ ਸਤਾਰਾਂ ਦਾ ਹਾਫ ਕਿੰਨਾ ਆਉਂਦਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਦੇਖੋ ਆ ਜਿੰਨਾ ਹੈਗਾ ਇਹਦਾ ਆਪਾਂ ਹਾਫ ਕਰ ਲੈਣਾ, ਇੱਥੇ ਨਿਸ਼ਾਨ ਲਾ ਲਿਆ ਇੰਨਾ ਹੀ, ਚਾਹੇ ਤੁਸੀਂ ਅੰਦਾਜ਼ੇ ਨਾਲ ਹੀ ਲਾ ਲਿਆ ਕਰੋ, ਇਹ ਕੋਈ ਐਡੀ ਗੱਲ ਨਹੀਂ ਹੁੰਦੀ। ਤੇ ਆਹ ਆਪਣੀ ਨਿਸ਼ਾਨੀ ਲਾਉਣੀ ਆ ਆਪਾਂ ਪਿਛਲੀ ਕਾਟ ਪਾਉਣ ਖਾਤਰ ਪੰਜ ਇੰਚ ਤੇ। ਹੁਣ ਆਪਾਂ ਇਹ ਪਾ ਦੇਣੀਆਂ ਨੇ ਕਾਟਾਂ। ਆ ਲਓ ਜੀ, ਆਹ ਪੈ ਗਈ ਫਰੰਟ ਵਾਲੀ ਕਾਟ ਤੇ ਆਹ ਪੈ ਗਈ ਜੀ ਬੈਕ ਵਾਲੀ ਕਾਟ, ਠੀਕ ਆ ਜੀ। ਹੁਣ ਆਪਾਂ ਦੇਖੋ ਜੀ ਰੱਖਣੀ ਆ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਰੱਖਣੀ ਆ ਆਪਾਂ ਇਹਨਾਂ ਦੀ ਸਾਢੇ ਤੇਈ ਇੰਚ ਤੇ। ਸਾਢੇ ਤੇਈ ਇੰਚ ਤੇ ਤਾਂ ਰੱਖਣੀ ਆ ਕਿਉਂਕਿ ਇਹਨਾਂ ਨੇ ਨਾ ਮਤਲਬ ਕਿ ਥੋੜੇ ਜਿਹੇ ਫਰਸੀ ਸਲਵਾਰ ਕਰਕੇ ਸੂਟ ਕਰਕੇ ਨਾ ਚਾਕ ਥੋੜੇ ਜਿਹੇ ਛੋਟੇ ਰੱਖਣੇ ਨੇ, ਨਹੀਂ ਜਿਹੜੇ ਮਤਲਬ ਕਿ ਸੋਲਾਂ ਸਤਾਰਾਂ ਬ੍ਰੈਸਟ ਵਾਲਿਆਂ ਦੇ ਲਈ ਬਾਈ ਇੰਚ ਤੱਕ ਸਾਈਡ ਸਿਲਾਈ ਬਹੁਤ ਹੁੰਦੀ ਹੈਗੀ, ਠੀਕ ਹੈ ਜੀ। ਇਹ ਸਾਈਡ ਸਿਲਾਈ ਹੋ ਗਈ ਸਾਢੇ ਚੌਦਾਂ ਇੰਚ ਤੇ। ਸਾਈਡ ਸਿਲਾਈ ਤੁਹਾਡੀ ਕਿੰਨੀ ਵੀ ਹੈਗੀ, ਚੌਵੀ ਇੰਚ ਤੱਕ ਤੁਸੀਂ ਜਿਹੜੀ ਸਾਈਡ ਸਿਲਾਈ ਆ ਉਹ ਸਾਢੇ ਚੌਦਾਂ ਇੰਚ ਰੱਖਣੀ ਹੈ। ਇਸ ਤੋਂ ਜਿਹੜੇ ਬਹੁਤ ਜ਼ਿਆਦਾ ਹੈਵੀ ਸਾਈਜ਼ ਨੇ ਉਹਨਾਂ ਦੀ ਪੰਦਰਾਂ ਰੱਖਣੀ ਹੈ, ਨਹੀਂ ਸਾਢੇ ਚੌਦਾਂ ਇੰਚ ਤੇ ਆਪਣੀ ਕਮਰ ਦਾ ਨਿਸ਼ਾਨ ਆ ਜਿਹੜਾ ਉਹ ਬਿਲਕੁਲ ਸਹੀ ਰਹਿੰਦਾ ਗਾ। ਸਾਈਡ ਆਹ ਹਿੱਪ ਤੁਹਾਡੀ ਕਿੰਨੀ ਮਰਜ਼ੀ ਨੀਚੇ ਚਲੀ ਜਾਵੇ, ਤੁਸੀਂ ਜਿਹੜੀ ਆਹ ਕਮਰ ਰੱਖਣੀ ਹੈ ਸਾਢੇ ਚੌਦਾਂ ਤੇ ਰੱਖਣੀ ਆ। ਹੁਣ ਦੇਖੋ ਇਹਨਾਂ ਦੀ ਜਿਹੜੀ ਕਮਰ ਹੈਗੀ ਹੈਗੀ ਚੌਦਾਂ ਇੰਚ, ਦੇਖੋ ਚੌਦਾਂ ਦਾ ਹਾਫ ਹੋ ਗਿਆ ਸੱਤ ਇੰਚ। ਜੇ ਤੁਸੀਂ ਪਲੇਟਸ ਪਾਉਣੀਆਂ ਨੇ ਤਾਂ ਤਾਂ ਤੁਸੀਂ ਅੱਧਾ ਇੰਚ ਐਕਸਟਰਾ ਰੱਖੋ, ਇੱਕ ਰੱਖ ਲਓ, ਚਾਹੇ ਜਿੰਨਾ ਤੁਸੀਂ ਕੱਪੜਾ ਪਲੇਟਸ ਦੇ ਵਿੱਚ ਦੇਣਾ ਜਿੰਨੇ ਇੰਚ ਓਨਾ ਤੁਸੀਂ ਵੱਧ ਰੱਖਣਾ, ਇੱਕ ਇੰਚ ਤੋਂ ਜ਼ਿਆਦਾ ਕੱਪੜਾ ਆਪਾਂ ਪਲੇਟਸ 'ਚ ਦੇਣਾ ਨਹੀਂ ਹੈਗਾ। ਫਿਰ ਤਾਂ ਤੁਸੀਂ ਅੱਧਾ ਇੰਚ ਵਧਾ ਕੇ ਰੱਖੋ, ਨਹੀਂ ਤੁਸੀਂ ਜਿੰਨੀ ਹੈਗੀ ਓਨੀ ਰੱਖੋ। ਦੇਖੋ ਆਪਾਂ ਸਾਢੇ ਸੱਤ ਇੰਚ ਤੇ ਮਾਰਕ ਕਰ ਲਿਆ, ਠੀਕ ਹੈ ਜੀ। ਹਿੱਪ ਹੈਗੀ ਆ ਦੇਖੋ ਇਹਨਾਂ ਦੀ ਸੋਲਾਂ ਇੰਚ, ਠੀਕ ਹੈ ਜੀ। ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ।
ਇਸ ਤੋਂ ਬਾਅਦ ਦੇਖੋ ਜੀ, ਆਪਾਂ ਸਕੇਲ ਦੇ ਨਾਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਾਂ ਆਹ ਵਾਲੀ ਸਿਲਾਈ ਦੀ ਹੈ ਜਿਹੜੀ ਸਾਈਡ ਸਿਲਾਈ ਹੁੰਦੀ ਹੈ, ਇਹਦੀ ਮਾਰਕਿੰਗ ਕਰਨੀ ਆ। ਤੇ ਇੱਥੋਂ ਨਾ ਤੁਸੀਂ ਢਾਈ ਜਾਂ ਤਿੰਨ ਇੰਚ, ਆਪਾਂ ਇਹਨਾਂ ਦੇਖੋ ਢਾਈ ਕੀਤਾ, ਐਦਾਂ ਸਿੱਧੀ ਲਾਈਨ ਬਣਾਉਣ ਤੋਂ ਬਾਅਦ ਇਹਨੂੰ ਆਪਾਂ ਆਹ ਵਾਲੀ ਸਿਲਾਈ ਦੇ ਨਾਲ ਮਿਲਾਉਣਾ। ਆਹ ਲਓ ਜੀ, ਇੱਥੋਂ ਪਾ ਦੇਣੀ ਆ ਗਲਾਈ ਇਸ ਤਰ੍ਹਾਂ। ਜਦੋਂ ਗਲਾਈ ਪਾਉਣੇ ਇੱਥੋਂ ਹਲਕਾ ਜਿਹਾ ਘੱਟ ਵੀ ਜਾਂਦਾ। ਤੇ ਇੱਥੋਂ ਦੇਖੋ ਆਪਾਂ ਜਦੋਂ ਸਿਲਾਈ ਲਾਉਣੀ ਹੈ, ਇਦਾਂ ਤਿੱਖੀ ਨਹੀਂ ਲਾਉਣੀ, ਇਦਾਂ ਗੋਲ ਹੀ ਕਰਨੀ ਹੈ। ਦੇਖੋ ਜਿਹੜੀਆਂ ਸੋਲਾਂ ਸਤਾਰਾਂ ਬ੍ਰੈਸਟ ਦੀਆਂ ਕਾਟਾਂ ਹੁੰਦੀਆਂ ਨੇ ਨਾ, ਸੋਲਾਂ ਸਤਾਰਾਂ ਦੀਆਂ, ਇਹ ਬਾਕੀ ਕਾਟਾਂ ਨਾਲੋਂ ਥੋੜੀਆਂ ਜਿਹੀਆਂ ਪਲੇਟਸ ਦੀਆਂ ਕੱਲੀਆਂ ਨਿਸ਼ਾਨੀਆਂ ਹੁੰਦੀਆਂ ਨੇ, ਅਲੱਗ ਹੁੰਦੀਆਂ ਨੇ। ਦੇਖੋ ਜਿਹੜੀ ਆਪਾਂ ਇਹਨਾਂ ਦੀਆਂ ਪਲੇਟਸ ਪਾਉਣੀਆਂ ਨੇ, ਇਹ ਪਾਉਣੀਆਂ ਨੇ ਆਪਾਂ ਗਿਆਰਾਂ ਇੰਚ ਤੇ। ਬਣਨ ਤੋਂ ਬਾਅਦ ਇਹਨਾਂ ਨੇ ਸਾਢੇ ਦਸ ਦਸ ਇੰਚ ਰੈਡੀ ਰਹਿ ਜਾਣਾਗਾ। ਜੇ ਪਹਿਲਾਂ ਹੀ ਆਪਾਂ ਸਾਢੇ ਦਸ ਤੇ ਰੱਖਾਂਗੇ ਤਾਂ ਇਹਨਾਂ ਨੇ ਸਾਢੇ ਨੌ ਦਸ ਰਹਿ ਜਾਣਾਗਾ। ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਰੱਖਣੀ ਆ ਸੱਤ ਇੰਚ, ਸੱਤ ਇੰਚ। ਤੇ ਜਿਹੜੀ ਇਹਨਾਂ ਦੀ ਚੜਾਈ ਆ ਪਲੇਟਸ ਦੀ, ਇਹ ਆਪਾਂ ਰੱਖਣੀ ਆ ਦੇਖੋ ਜੀ ਢਾਈ ਇੰਚ। ਇਹ ਆ ਲਓ ਜੀ, ਆਪਾਂ ਦੇਖੋ ਇਹ ਕੁੜਤੀ ਦੇ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨਹੀਂ ਹੈਗੀਆਂ, ਪਰ ਜੇ ਤੁਸੀਂ ਮਤਲਬ ਇਸ ਨਾਪ ਦਾ ਕੁੜਤੀ ਸਟਿਚ ਕਰਨੀ ਆ, ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ, ਤਾਂ ਉਹਦਾ ਇੱਕ ਤਰੀਕਾ ਹੀ ਆ। ਦੇਖੋ ਜੀ, ਆਹ ਵਾਲਾ ਜਿਹੜਾ ਨਿਸ਼ਾਨ ਆ ਇੱਥੇ ਵਾਲਾ, ਇੱਥੇ ਨਹੀਂ ਇੱਥੇ, ਆਹ ਵਾਲੇ ਪੁਆਇੰਟ ਨੂੰ ਇੰਚੀ ਟੇਪ ਨੂੰ ਚੱਕ ਕੇ ਆਹ ਵਾਲੇ ਪੁਆਇੰਟ ਨਾਲ ਮਿਲਾ ਦੇਣਾ। ਮਤਲਬ ਇਹਦਾ ਇਹ ਹੁੰਦਾਗਾ ਵੀ ਆਪਾਂ ਨਾ ਪਲੇਟਸ ਇਦੋਂ ਕਮਰ ਤੋਂ ਇੱਕ ਇੰਚ ਉੱਪਰ ਰੱਖੀ ਦੀਆਂ ਹੁੰਦੀਆਂ ਨੇ, ਆਪੇ ਇੱਕ ਇੰਚ ਦਾ ਫਰਕ ਪੈ ਜਾਂਦਾ ਜੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਦੋ ਇੰਚ ਦਾ ਪਾ ਦੇਣਾ ਫਰਕ। ਆ ਲਓ ਜੀ, ਠੀਕ ਹੈ ਜੀ। ਆਹ ਸੀਗੀਆਂ ਆਪਣੀਆਂ ਸਾਈਡ ਵਾਲੀਆਂ ਪਲੇਟਸ। ਹੁਣ ਆਪਾਂ ਇਹਦੀ ਕਰ ਦੇਣੀ ਹੈਗੀ ਕਟਿੰਗ। ਲਓ ਜੀ, ਦੇਖੋ ਇਸ ਤਰ੍ਹਾਂ ਨਾ ਆਪਾਂ ਨੂੰ ਕਟਿੰਗ ਕਰਨ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਜਦੋਂ ਆਪਾਂ ਸਾਰੀ ਲਾਈਨਿੰਗ ਨੂੰ ਵੱਡੇ ਵਖੇ ਦੇ ਨਾਲ ਕੱਚਾ ਕਰ ਲੈਂਦੇ ਆਂਗੇ। ਹੁਣ ਦੇਖੋ ਆਪਾਂ ਫਰੰਟ ਵਾਲਾ ਪੱਲਾ ਚੱਕ ਲੈਣਾ ਤੇ ਆਹ ਵਾਲਾ ਬੈਕ ਵਾਲਾ ਕੱਢ ਦੇਣਾ, ਤੇ ਫਰੰਟ ਵਾਲਾ ਪੱਲਾ ਚੱਕ ਕੇ ਨਾ ਆਪਾਂ ਆਹ ਦੇਖੋ ਇਸ ਤਰ੍ਹਾਂ ਆਹ ਵਾਲੇ ਵਲ ਵਗੈਰਾ ਕੱਢ ਕੇ ਇੱਦਾਂ ਮਿਲਾ ਕੇ ਆ ਜਿਹੜੀ ਸਾਰੀ ਮਾਰਕਿੰਗ ਆ, ਬਿਲਕੁਲ ਵੀ ਦੇਖੋ ਆਪਣਾ ਕੱਪੜਾ ਹਿੱਲੂਗਾ ਨਹੀਂ ਇਸ ਤਰ੍ਹਾਂ। ਆ ਦੇਖੋ ਜੀ, ਸਾਰੀ ਇੱਧਰ ਆ ਗਈ। ਆ ਦੇਖੋ ਜੀ, ਇਹ ਹੈਗਾ ਆਪਣਾ ਪਿਛਲਾ ਪੱਲਾ। ਇਹ ਦੇਖੋ ਹੁਣ ਵੀ ਇਹ ਕੱਪੜਾ ਨਾ ਤਿਲਕੂਗਾ ਕਿਉਂਕਿ ਆਪਣੀ ਨਾ ਆਹ ਵਾਲੀ ਸਿਲਾਈ ਕਟਿੰਗ ਹੋ ਗਈ। ਆਪਾਂ ਨੇ ਕੀ ਕਰਨਾ, ਸਾਰੀ ਕਟਿੰਗ ਕਮੀਜ਼ ਨੂੰ ਸਿਲਾਈ ਕਰਨ ਤੋਂ ਪਹਿਲਾਂ ਇੱਥੇ ਵੀ ਤੁਸੀਂ ਵੱਡੇ ਵਖੇ ਨਾਲ ਸਿਲਾਈ ਲਾ ਲਓ ਤੇ ਇੱਥੇ ਵੀ ਲਾ ਲਓ। ਹੁਣ ਦੇਖੋ ਸਭ ਤੋਂ ਪਹਿਲਾਂ ਆਪਾਂ ਗਲੇ ਦੀ ਕਟਿੰਗ ਕਰਨੀ ਆ। ਦੇਖੋ ਗਲੇ ਦੀ ਕਟਿੰਗ ਕਰਨ ਦੇ ਲਈ ਆਪਾਂ ਗਲੇ ਦੀ ਚੌੜਾਈ ਰੱਖਣੀ ਹੈਗੀ ਸਵਾ ਦੋ ਇੰਚ, ਸਵਾ ਦੋ ਇੰਚ ਆਪਾਂ ਰੱਖਣੀ ਹੈ ਚੌੜਾਈ, ਤੇ ਨੀਚੇ ਨੂੰ ਜਿਹੜਾ ਆਪਣਾ ਗਲਾ ਗਾ ਇਹ ਰੱਖਣਾ ਆਪਾਂ ਸਾਢੇ ਛੇ ਇੰਚ ਤਿਆਰ। ਦੇਖੋ ਜੇ ਨਾ ਤੁਹਾਡਾ ਗਲਾ ਬਹੁਤ ਜ਼ਿਆਦਾ ਡੀਪ ਆ ਤਾਂ ਤੁਸੀਂ ਰੈਡੀਮੇਡ ਗਲਾ ਪਾਇਆ ਕਰੋ। ਜਿੱਦਾਂ ਇੱਦਾਂ ਨਾਰਮਲ ਆ, ਜੇ ਸੱਤ ਇੰਚ ਤੋਂ ਨੀਚੇ ਆ ਨਾ ਜਾਂ ਸੱਤ ਇੰਚ ਆ ਤਾਂ ਤਾਂ ਤੁਸੀਂ ਪਾਇਆ ਕਰੋ, ਦੇਖੋ ਕਰਿਆ ਕਰੋ ਜੀ ਇੱਦਾਂ ਰੇਵਲੀਰ ਲਾ ਕੇ। ਜੇ ਤੁਹਾਡਾ ਗਲਾ ਜ਼ਿਆਦਾ ਡੀਪ ਆਗਾ ਫਿਰ ਤੁਸੀਂ ਬੁਕਰਮ ਪਾਇਆ ਕਰੋ, ਮਤਲਬ ਕਿ ਰੈਡੀਮੇਡ ਗਲਾ ਪਾ ਲਿਆ ਕਰੋ। ਆ ਦੇਖੋ ਆ ਕੱਟਣ ਟਾਈਮ ਵੀ ਆਪਾਂ ਇਹ ਧਿਆਨ ਰੱਖਣਾ ਇਹਦੇ ਵਿੱਚ ਵੀ ਸਾਰੀਆਂ ਤਹਿਾਂ ਨਾ ਹਿੱਲਣ ਨਾ ਆਪਣੀਆਂ। ਹੁਣ ਦੇਖੋ ਆਪਾਂ ਲਾਉਣੀਆਂ ਨੇ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਇਹ ਜਿੱਦਾਂ ਆਪਾਂ ਫਰੰਟ ਵਾਲੀਆਂ ਪਾਈਆਂ ਸੀਗੀਆਂ ਗਿਆਰਾਂ ਇੰਚ ਤੇ, ਇਹ ਵੀ ਆਪਾਂ ਗਿਆਰਾਂ ਤੇ ਪਾਉਣੀਆਂ ਨੇ। ਆ ਦੇਖੋ ਜੀ, ਹਜੇ ਵੀ ਆਪਣਾ ਕੱਪੜਾ ਤਿਲਕੀ ਜਾਂਦਾ। ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ ਪਲੇਟ ਦੀ। ਦੇਖੋ ਫਰੰਟ ਵਾਲੀ ਨਾਲੋਂ ਇੱਕ ਇੰਚ ਵਧਾ ਕੇ ਇੱਕ ਇੰਚ ਡੇਢ ਇੰਚ ਵਧਾ ਸਕਦੇ ਹੋ, ਦੋ ਵੀ ਵਧਾ ਸਕਦੇ ਹੋ, ਦੋ ਤੋਂ ਜ਼ਿਆਦਾ ਨਹੀਂ ਵਧਾਉਣੀ ਆਪਾਂ। ਆਪਾਂ ਦੇਖੋ ਇੱਕ ਇੰਚ ਵਧਾਈ ਆ। ਇਹਦੇ ਵਿੱਚ ਕੋਈ ਨਾਪ ਦੇ ਅਕੋਰਡਿੰਗ ਨਹੀਂ ਹੁੰਦਾ ਵੀ ਆਪਾਂ ਕਿੰਨੀ ਵਧਾਉਣੀ ਹੈ, ਤੁਸੀਂ ਆਪਣੀ ਮਰਜ਼ੀ ਮੁਤਾਬਕ ਵਧਾ ਸਕਦੇ ਹੋ। ਆ ਲਓ ਜੀ, ਆ ਬੈਕ ਵਾਲੀ ਪਲੇਟ ਹੋ ਗਈ। ਆ ਆਪਣੀ ਪਿਛਲੇ ਗਲੇ ਦੀ ਤੇ ਕੁੜਤੀ ਦੇ ਪਿਛਲੇ ਗਲੇ ਦੀ ਤੇ ਪਲੇਟਸ ਦੀ ਹੋ ਗਈ ਮਾਰਕਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਦੇ ਹਾਂ। ਦੇਖੋ ਬਾਹਾਂ ਦੀ ਕਟਿੰਗ ਜਿੱਦਾਂ ਆਪਾਂ ਕੁੜਤੀ ਲਾਹੀ ਸੀ ਨਾ, ਵੀ ਕੱਪੜਾ ਜਿੱਦਾਂ ਵੀ ਘੇਰਾ ਘੱਟ ਸੀ, ਉਦਾਂ ਹੀ ਜੀ ਆਪਾਂ ਇਹ ਬਾਹਾਂ ਦਾ ਕੱਪੜਾ ਲਾ ਲਿਆ। ਲਾ ਕੇ ਦੇਖੋ ਆਪਾਂ ਸਿਰਫ ਅਲੱਗ ਕੀਤੀਆਂ ਨੇ ਲੰਬਾਈ ਤੇ ਚੌੜਾਈ ਲੈ ਕੇ। ਇਹਦੀ ਜਿਹੜੀ ਲਾਈਨਿੰਗ ਆ ਗਈ ਉਹ ਆਪਾਂ ਬਾਅਦ ਵਿੱਚ ਅਟੈਚ ਕਰਾਂਗੇ ਕਾਟਾਂ ਪਾਉਣ ਤੋਂ ਮਗਰੋਂ।
ਦੇਖੋ ਜੀ, ਬਾਹਾਂ ਦੀ ਕਟਿੰਗ ਕਰਨ ਦੇ ਲਈ ਆਪਾਂ ਕੱਪੜਾ ਕਿੰਨਾ ਲਿਆ। ਦੇਖੋ, ਇਹਦੀ ਚੌੜਾਈ ਹੈਗੀ ਆ ਡਬਲ ਤੈਅ ਇੰਚ, ਚੌੜਾਈ ਹੈਗੀ ਇਹਦੀ ਦਸ ਇੰਚ, ਜਾਣੀ ਆਪਾਂ ਵੀਹ ਇੰਚ ਕੱਪੜੇ ਦੀ ਕਟਿੰਗ ਕੀਤੀ ਸੀਗੀ ਇੱਕ ਬਾਂਹ ਦੇ ਲਈ। ਇਹਦੀ ਲੰਬਾਈ ਲੰਬਾਈ ਦੇਖੋ, ਬਾਹਾਂ ਰੱਖਣੀਆਂ ਨੇ ਆਪਾਂ ਅਠਾਰਾਂ ਇੰਚ ਤਿਆਰ, ਅਠਾਰਾਂ ਇੰਚ ਬਾਹਾਂ ਤਿਆਰ ਰੱਖਣੀਆਂ ਨੇ। ਇੱਕ ਇੰਚ ਉੱਪਰ ਕਾਟ ਵਾਸਤੇ ਆਊ, ਇੱਕ ਇੰਚ ਆਪਾਂ ਮਤਲਬ ਕਿ ਪਾਕਿਸਤਾਨੀ ਬਾਂਹ 'ਚ ਆਪਾਂ ਨੂੰ ਜ਼ਿਆਦਾ ਫੋਲਡਿੰਗ ਦੀ ਲੋੜ ਨਹੀਂ ਹੁੰਦੀ, ਆਪਾਂ ਥੱਲੇ ਲੇੜ ਮੋੜਨ ਵਾਸਤੇ ਰੱਖਣਾ ਗਾ। ਤੇ ਹੁਣ ਆਪਾਂ ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਦੇਖੋ ਜੀ ਮੋਢੇ ਦਾ ਨਾਪ ਲੈਣਾ ਗਾ। ਇੰਨਾ ਹਿੱਸਾ ਤਾਂ ਦੇਖੋ ਜੀ ਆਪਣਾ ਸਿਲਾਈ 'ਚ ਆ ਜਾਣਾ। ਆਪਾਂ ਇੱਥੇ ਇੰਚੀ ਟੇਪ ਰੱਖਣਾ। ਆਪਾਂ ਫਰੰਟ ਵਾਲੀ ਕਾਟ ਦੀ ਦੇਖੋ ਕਟਿੰਗ ਨਹੀਂ ਕੀਤੀ ਹੈਗੀ। ਆਹ ਦੇਖੋ, ਆਹ ਫਰੰਟ ਵਾਲੀ ਕਾਟ ਹੈ, ਇਹਦੀ ਆਪਾਂ ਕਟਿੰਗ ਨਹੀਂ ਕੀਤੀ। ਜਦੋਂ ਨਾ ਆਪਾਂ ਸਿਲਾਈ ਕਰਾਂਗੇ ਉਦੋਂ ਹੀ ਇਹ ਕਾਟ ਪਾਵਾਂਗੇ। ਇਹ ਆਪਾਂ ਇੱਥੋਂ ਫਰੰਟ ਵਾਲੀ ਕਾਟ ਨਾਪਣੀ ਆ। ਦੇਖੋ, ਇਹ ਇੱਥੋਂ ਮੋਢਾ ਹੈਗਾ ਆਪਣਾ ਸਾਢੇ ਅੱਠ ਇੰਚ ਤਿਆਰ, ਠੀਕ ਆ ਜੀ, ਸਾਢੇ ਅੱਠ ਇੰਚ ਆਪਣਾ ਮੋਢਾ ਦਾ ਤਿਆਰ ਅਨਸਟਿਚ ਕੁੜਤੀ ਦਾ, ਠੀਕ ਆ ਜੀ। ਆਪਾਂ ਇੱਥੇ ਇੰਚੀ ਟੇਪ ਰੱਖ ਕੇ ਦੇਖੋ ਚੌੜਾਈ 'ਚ ਆਪਾਂ ਅੱਧਾ ਇੰਚ ਘਟਾ ਦੇਣਾ। ਅੱਠ ਇੰਚ ਤੇ ਮਾਰਕ ਕਰਨ ਤੋਂ ਬਾਅਦ ਅੱਠ ਇੰਚ ਤੇ ਮਾਰਕ ਕਰਨ ਤੋਂ ਬਾਅਦ ਤਿੰਨ ਇੰਚ ਕਰਨਾ ਦੇਖੋ ਜੀ ਆਪਾਂ ਨੀਚੇ ਨੂੰ ਡਾਊਨ, ਠੀਕ ਹੈ ਜੀ, ਨੀਚੇ ਨੂੰ ਡਾਊਨ ਤੇ ਢਾਈ ਇੰਚ ਦੀ ਪਾਉਣੀ ਆ ਆਪਾਂ ਕਾਟ ਇੱਥੇ। ਇਹਨੂੰ ਇਹਦੇ ਨਾਲ ਆਪਾਂ ਐਦਾਂ ਮਿਲਾ ਲੈਣਾ ਜੀ। ਇਹ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ, ਇੰਚੀ ਟੇਪ ਨੂੰ ਕਰਕੇ ਫੋਲਡ। ਆ ਲਓ ਜੀ, ਦੇਖੋ ਆਪਾਂ ਨਾ ਫਰੰਟ ਵਾਲੀ ਕਾਟ ਪਾਈ ਆ। ਦੇਖੀ, ਜਿਹੜੀ ਫਰੰਟ ਵਾਲੀ ਕਾਟ ਹੈ ਆਪਾਂ ਇੱਕ ਇੰਚ ਦੀ ਪਾਈ ਆ, ਇੱਕ ਇੰਚ ਦੀ ਪਾਈ ਹੈ ਨਾ ਜੀ। ਦੇਖੋ, ਇੱਕ ਇੰਚ ਦੀ ਇਹ ਆਪਾਂ ਕਾਟ ਪਾਈ ਹੈਗੀ। ਆਪਾਂ ਇੱਥੇ ਕਾਟ ਇੱਕ ਦੀ ਹੋਈ ਪਾਉਣੀ ਆ। ਉਹ ਇੱਕ ਦੀ ਕਿਵੇਂ ਪਾਉਣੀ ਆ? ਅੱਧੇ ਦੀ ਇੱਧਰ, ਅੱਧੇ ਇੰਚ ਦੀ ਇੱਧਰ। ਹੁਣ ਇਹਦੀ ਪਾ ਦੇਣੀ ਆ ਆਪਾਂ ਗਲਾਈ। ਆਹ ਦੇਖੋ ਆਪਣਾ ਐਕਸਟਰਾ ਕੱਪੜਾ ਗਾ, ਗਲਾਈ ਆਪਾਂ ਇੱਥੋਂ ਪਾਉਣੀ ਆ। ਇਹ ਵੀ ਸਿਰੇ ਤੱਕ ਪਾਉਣੀ ਹੈ। ਆਪਣਾ ਕੱਪੜਾ ਹਿੱਲ ਗਿਆ, ਹੁਣ ਆਪਾਂ ਇਹਨੂੰ ਕਰ ਲੈ ਦੁਬਾਰਾ ਸੈੱਟ ਕਰਾਂਗੇ ਕਟਿੰਗ ਕਰਨ ਤੋਂ ਪਹਿਲਾਂ।
ਹੁਣ ਆਪਾਂ ਦੇਖੋ ਜੀ ਕੀ ਕਰਨਾਗਾ। ਆਪਾਂ ਫਰੰਟ ਵਾਲੀ ਕਾਟ ਪਾਉਣ ਖਾਤਰ ਦੋ ਪੱਲੇ ਚੱਕ ਲੈਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ। ਇਹ ਕਾਟ ਦੋਵੇਂ ਫਰੰਟ ਵਾਲੇ ਕਮੀਜ਼ ਦੇ ਪਾਸੇ ਤਾਂ ਆਊਗੀ ਵੀ ਜਦੋਂ ਨਾ ਆਪਾਂ ਇਹਦੀ ਤਹਿ ਲਾਈ ਹੋਊਗੀ, ਤਾਂ ਜਿਹੜੇ ਕਮੀਜ਼ ਦੇ ਦੋਵੇਂ ਸਿੱਧੇ ਪਾਸੇ ਨੇ ਇਹ ਆਪਸ 'ਚ ਐਦਾਂ ਜੁੜੇ ਹੋਣ, ਚਾਹੇ ਕਮੀਜ਼ ਦੇ ਉਲਟੇ ਪਾਸੇ ਜੁੜੇ ਹੋਣ, ਤਹਿਾਂ ਗਲਤ ਨਹੀਂ ਹੋਣੀਆਂ ਚਾਹੀਦੀਆਂ। ਫਿਰ ਆਪਣੀ ਕਾਟ ਆ ਜਿਹੜੀ ਉਹ ਫਰੰਟ ਵਾਲੇ ਪਾਸੇ ਹੀ ਆਊ। ਇਹ ਸਿਰਫ ਆਪਾਂ ਦੋ ਪੱਲਿਆਂ 'ਚ ਹੀ ਪਾਉਣੀ ਆ ਜੀ। ਜਦੋਂ ਨਾ ਆਪਾਂ ਇੰਨਾ ਕੱਪੜਾ ਕੱਢ ਦਿੰਨੇ ਆ, ਦੇਖੋ ਫਰੰਟ ਵਾਲੀ ਕਾਟ ਚੋਂ, ਤਾਂ ਕਦੇ ਵੀ ਨਾ ਆਪਣੀ ਬਾਂਹ ਘੁੰਮਦੀ ਨਹੀਂ ਹੈਗੀ, ਆਪਣੀ ਬਾਂਹ ਘੁੰਮਦੀ ਨਹੀਂ ਹੈਗੀ ਤੇ ਬਾਂਹ 'ਚ ਵਲ ਨਹੀਂ ਪੈਂਦੇ ਹੈਗੇ ਤੇ ਨਾ ਹੀ ਆਪਣਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ। ਹੁਣ ਆਪਾਂ ਇੱਥੋਂ ਦੇਖੋ ਜੀ ਸਿਲਾਈ ਜੋਗਾ ਛੱਡ ਕੇ ਨਾ ਇੱਥੇ ਦਸ ਇੰਚ ਤੇ ਨਿਸ਼ਾਨ ਲਾ ਲੈਣਾ। ਦਸ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਤੁਹਾਡੀ ਬਾਂਹ ਦੀ ਕਿੰਨੀ ਵੀ ਲੰਬਾਈ ਆ, ਛੋਟੀ ਆ ਚਾਹੇ ਵੱਡੀ ਆ, ਆਪਾਂ ਇੱਥੇ ਦਸ ਇੰਚ ਤੇ ਹੀ ਲਾਉਣਾ ਪਾਕਿਸਤਾਨੀ ਬਾਂਹ ਦੀ ਕਟਿੰਗ ਕਰਨ ਖਾਤਰ। ਦੇਖੋ ਇਹਨਾਂ ਦੀ ਜਿਹੜੀ ਮੂਹਰੀ ਹੈਗੀ ਉਹ ਹੈਗੀ ਆ ਸੱਤ ਇੰਚ। ਆ ਲਓ ਜੀ, ਸੱਤ ਇੰਚ ਮੂਹਰੀ ਆ। ਆਪਾਂ ਨਾ ਇੱਥੇ ਇੱਕ ਇੰਚ ਤੇ ਨਿਸ਼ਾਨ ਲਾਇਆ ਗਲਾਈ ਪਾਉਣ ਖਾਤਰ, ਤੁਸੀਂ ਡੇਢ ਤੇ ਲਾ ਲਓ ਚਾਹੇ ਇੱਕ ਤੇ, ਇਹ ਐਦਾਂ ਗਲਾਈ ਪੈ ਜਾਣੀ ਹੈ। ਆ ਲਓ ਜੀ, ਤੇ ਜਿਹੜੀ ਆਹ ਵਾਲੀ ਹੈ ਆਪਾਂ ਇੱਥੋਂ ਦੇਖੋ ਸੱਤ ਤੇ ਲਾਈ ਹੈ, ਇੱਥੋਂ ਆਪਾਂ ਸਾਢੇ ਛੇ ਤੇ ਲਾ ਲਓ, ਚਾਹੇ ਤੁਸੀਂ ਆਪਦੀ ਕੂਹਣੀ ਦਾ ਨਾਪ ਲੈ ਕੇ ਦੇਖ ਲਓ ਵੀ ਤੁਹਾਨੂੰ ਮੋੜਨ 'ਚ ਕੋਈ ਪ੍ਰੋਬਲਮ ਨਾ ਹੋਵੇ, ਵੀ ਅਨਕੰਫਰਟੇਬਲ ਨਾ ਮਹਿਸੂਸ ਹੋਵੇ। ਆਹ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ, ਇਹਦੇ ਨਾਲ ਆਪਾਂ ਐਦਾਂ ਮਿਲਾ ਦੇਣਾ ਆਪਣਾ ਐਕਸਟਰਾ ਕੱਪੜਾ, ਮਾਰਜਨ ਦਾ ਕੱਪੜਾ ਤੇ ਜਿਹੜਾ ਐਕਸਟਰਾ ਕੱਪੜਾ ਇਹਦੀ ਕਰ ਲੈਣੀ ਆ ਆਪਾਂ ਕਟਿੰਗ। ਆਹ ਹੋ ਗਈ ਦੇਖੋ ਜੀ ਆਪਣੀ ਪਾਕਿਸਤਾਨੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਆਪਾਂ ਆਪਣਾ ਕੱਪੜਾ ਨਾ ਕਿੰਨਾ ਵੀ ਹੱਥਾਂ ਚੋਂ ਫਿਸਲਦਾ ਹੋਵੇ ਉਹਦੀ ਹੋ ਜਾਂਦੀ ਹੈਗੀ ਕਟਿੰਗ। ਜੇ ਤੁਸੀਂ ਇਹਦੀ ਬਾਂਹ ਦੀ ਮਤਲਬ ਕਿ ਜਿਹੜੀ ਲਾਈਨਿੰਗ ਲਾਉਣੀ ਆ ਉਹਦੇ ਵਿੱਚ ਦੇਖੋ ਇਹ 'ਚ ਆਪਾਂ ਜੋੜ ਪਾਇਆਗਾ, ਕੱਪੜੇ 'ਚ ਜੋੜ ਪਾਇਆਗਾ। ਇਹ ਕੱਪੜੇ ਨੂੰ ਆਪਾਂ ਇਦਾਂ ਰੱਖ ਕੇ ਐਦਾਂ ਉੱਪਰ ਰੱਖ ਕੇ ਜਿਵੇਂ ਜਿਵੇਂ ਆਪਣੀਆਂ ਕਾਟਾਂ ਪਈਆਂ ਹੋਈਆਂ ਨੇ ਐਵੇਂ ਹੀ ਆਪਾਂ ਇਹਦੇ ਉੱਪਰ ਸਿਲਾਈ ਲਾ ਲੈਣੀ ਹੈ। ਸਿਲਾਈ ਆਪਾਂ ਚਾਰੇ ਪਾਸੇ ਲਾਵਾਂਗੇ ਇਸ ਤਰ੍ਹਾਂ। ਸਿਲਾਈ ਲਾ ਕੇ ਇੱਕ ਸਿਲਾਈ ਆਪਾਂ ਸੈਂਟਰ 'ਚ ਲਾਵਾਂਗੇ, ਉਸ ਤੋਂ ਬਾਅਦ ਆਪਣੇ ਸਿਲਾਈ ਕਰਨ 'ਚ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।